ਤਾਂ ਉਧਰ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਨੇ ਤਖਤ ਦੇ ਜਥੇਦਾਰਾਂ ਦੀ ਅਦਲਾ ਬਦਲੀ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਮਾਮਲਾ ਤੇ ਪਟਿਆਲਾ ਵਿਖੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਗਈ ਆਰਮੀ ਦੇ ਕਰਨਲ ਦੀ ਕੁੱਟਮਾਰ ਸੰਬੰਧੀ ਖੁੱਲ੍ਹ ਕੇ ANB channel ਦੇ ਆਪਣੇ ਵਿਚਾਰ ਰੱਖੇ ਨੇ। ਤਾਂ ਤੁਹਾਨੂੰ ਸੁਣਾਉਂਦੇ ਹਾਂ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਨੇ ਕੀ ਕੁਝ ਕਿਹਾ।
ਦੋਸਤੋ, ਤੁਸੀਂ ਦੇਖ ਰਹੇ ਹੋ ANB channel ਤੇ ਮੈਂ ਹਾਂ ਜਤਿੰਦਰ ਦੇਵਗਨ। ਅੱਜ ਸਾਡੇ ਨਾਲ ਬਣੇ ਹੋਏ ਹਨ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ, ਜੋ ਕਿ ਫੌਜਦਾਰੀ ਕੇਸਾਂ ਦੇ ਆਪਣੇ ਮਾਹਰ ਵਕੀਲ ਵੀ ਹਨ। ਤੇ ਆਓ ਅੱਜ ਇਹਨਾਂ ਨਾਲ ਵੱਖ-ਵੱਖ ਮੁੱਦਿਆਂ ਤੇ ANB channel through ਗੱਲਬਾਤ ਕਰਾਂਗੇ। ਰਾਜਦੇਵ ਸਿੰਘ ਖਾਲਸਾ ਜੀ, ਤੁਹਾਡਾ ANB channel ਤੇ ਬਹੁਤ-ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਖਾਲਸਾ ਜੀ, ਜੋ ਪਿਛਲੇ ਦਿਨੀ ਜਥੇਦਾਰਾਂ ਦੀ ਅਦਲਾ ਬਦਲੀ ਹੋਈ ਹੈ, ਇਹ ਅਦਲਾ ਬਦਲੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਥੇਦਾਰਾਂ ਦੀ ਅਦਲਾ ਬਦਲੀ ਕੀ ਹੋਈ ਹੈ, ਇਹ ਤਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੰਗ ਕਰ ਦਿੱਤਾ ਗਿਆ ਤੇ ਸਿੱਖ ਪੰਥ ਜਿਹੜਾ ਹੈ ਉਸ ਨੂੰ ਇੱਕ ਹਾਸੋਹੀਣੇ ਦਾ ਜਿਹੜਾ ਹੈਗਾ ਉਹ ਬਣਾਇਆ ਗਿਆ। ਤੇ ਇਹ ਤਾਂ ਇੱਕ ਬਹੁਤ ਵੱਡੀ ਗੱਲ ਹੋਈ ਹੈ ਜਿਹੜੀ ਕਿ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਵਿੱਚ ਲਿਖੀ ਜਾਊਗੀ। ਤੇ ਇਸ ਦੇ ਨਾਲ ਜਿਹੜਾ ਹੈਗਾ ਸਿੱਖ ਸੰਸਥਾਵਾਂ ਦਾ ਘੋਰ ਅਪਮਾਨ ਹੋਇਆ ਤੇ ਮੁੱਢਲੇ ਤੇ ਬੁਨਿਆਦੀ ਸਿਧਾਂਤਾਂ ਦਾ ਕਤਲ ਹੋਇਆ। ਤੇ ਜਿਸ ਢੰਗ ਦੇ ਨਾਲ ਇਹ ਅਦਲਾ ਬਦਲੀ ਕੀਤੀ ਗਈ ਹੈ, ਉਹ ਤੋਂ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਸਿੱਖ ਪੰਥ ਦੇ ਮੁੱਢਲੇ ਤੇ ਬੁਨਿਆਦੀ ਸਿਧਾਂਤਾਂ ਨੂੰ ਖਤਮ ਕਰਨਾ ਚਾਹੁੰਦਾ ਤੇ ਅਸਲ ਦੇ ਵਿੱਚ ਉਹ ਸਿੱਖ ਪੰਥ ਦੀ ਸਾਖ ਨੂੰ ਹੀ ਖਤਮ ਕਰਨਾ ਚਾਹੁੰਦਾ। ਉਸ ਨੇ ਇੱਕ ਅਕਾਲੀ ਦਲ ਬਣਾ ਰੱਖਿਆ ਤੇ ਉਸ ਨੂੰ ਅਕਾਲੀ ਦਲ ਦਾ ਨਾਮ ਦੇ ਕੇ ਆਪ ਉਸ ਦਾ ਪ੍ਰਧਾਨ ਬਣ ਜਾਂਦਾ ਤੇ ਹੁਣ ਉਸ ਨੇ ਬਲਵਿੰਦਰ ਸਿੰਘ ਭੁੰਦੜ ਨੂੰ ਪ੍ਰਧਾਨ ਬਣਾ ਰੱਖਿਆ। ਇਹ ਸਾਰੇ ਜਿਹੜੇ ਹੈਗੇ ਆ ਖਾਲਸਾ ਪੰਥ ਦੇ ਦੁਸ਼ਮਣੀ ਨਿਭਾ ਰਹੇ ਨੇ। ਤੇ ਸਿੱਖ ਦੀ ਅਦਲਾ ਬਦਲੀ ਕੋਈ ਨਹੀਂ, ਅਦਲਾ ਬਦਲੀ ਕੋਈ 11 ਮੈਂਬਰਾਂ ਦੇ ਜਾਂ 12 ਮੈਂਬਰਾਂ ਜਾਂ 10 ਮੈਂਬਰਾਂ ਦੇ ਹੱਥ ਨਹੀਂ ਹੁੰਦੀ ਕਿ ਉਹ ਪੰਥ ਦੀਆਂ ਇਹ ਮਹਾਨ ਹਸਤੀਆਂ ਦੀ ਨਿਯੁਕਤੀ ਕਰਨ ਤੇ ਉਹਨਾਂ ਦੀ ਅਦਲਾ ਬਦਲੀ ਕਰਨ। ਇਹ ਕੋਈ ਸਰਕਾਰੀ ਮੁਲਾਜ਼ਮ ਨਹੀਂ ਹਨ ਜਿਨ੍ਹਾਂ ਦੀ ਬਦਲੀ ਕੀਤੀ ਜਾ ਸਕਦੀ ਹੈ, ਟਰਾਂਸਫਰ ਆਰਡਰ ਪਾਸ ਕੀਤੇ ਜਾ ਸਕਦੇ ਹੈ। ਤੇ ਮਹਾਨ ਸੰਸਥਾ ਦੇ ਮਹਾਨ ਜਥੇਦਾਰ ਨੇ ਤੇ ਇਹ ਜਿਹੜੀ ਅਦਲਾ ਬਦਲੀ ਹੈ, ਇਹਨੂੰ ਅਦਲਾ ਬਦਲੀ ਦਾ ਨਾਂ ਦੇਣਾ ਹੀ ਮੇਰਾ ਖਿਆਲ ਦੇ ਵਿੱਚ ਠੀਕ ਨਹੀਂ ਹੈ। ਇਹ ਤਾਂ ਸਿੱਖ ਸਿਧਾਂਤਾਂ ਨੂੰ ਅਸਮਾਨ ਤੋਂ ਜ਼ਮੀਨ ਤੇ ਸਿੱਟਣ ਦੇ ਬਰਾਬਰ ਹੈ।
ਧਾਮੀ ਸਾਹਿਬ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਪਹਿਲਾਂ ਅਸਤੀਫਾ ਦਿੱਤਾ ਸੀ, ਹੁਣ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਉਹ ਆਪਣੇ ਵਾਪਸ ਬਿਰਾਜਮਾਨ ਹੋਣ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਪਹੁੰਚੇ ਧਾਮੀ ਸਾਹਿਬ ਦੇ, ਉਹ ਇੱਕਦਮ ਜੰਪ ਮਾਰੇ ਉਹਨਾਂ ਨੇ ਕਹੀ ਤੇ ਤਿਆਰ ਬਰ ਤਿਆਰ ਹੋ ਗਏ ਉਹ ਜਿਹੜਾ ਮੁੜ ਕੇ ਸਾਂਭਣ ਨੂੰ। ਉਹਨਾਂ ਦੀ ਇੱਛਾ ਹੀ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਵਰਗਾ ਮਹਾਨ ਸਿੱਖ ਉਹਨਾਂ ਦੇ ਘਰੇ ਆਵੇ ਤੇ ਜਿਉਂ ਹੀ ਉਹ ਘਰੇ ਆਊਗਾ ਤੇ ਨਾਲ ਦੀ ਨਾਲ ਉਹ ਮੰਨ ਲੈਣਗੇ। ਉਹ ਤਾਂ ਇਸ ਤਾਂਘ ਵਿੱਚ ਬੈਠੇ ਸੀ ਤੇ ਮਹਾਨਤਾ ਜਿਹੜੀ ਹੈ ਉਹਨਾਂ ਦੀ, ਧਾਮੀ ਸਾਹਿਬ ਦੀ, ਉਹਨਾਂ ਦੇ ਵਿਚਾਰਾਂ ਦੀ ਇੱਥੋਂ ਹੀ ਪ੍ਰਗਟ ਹੁੰਦੀ ਹੈ ਕਿ ਇੰਨੇ ਵੱਡੇ ਸਿੱਖ ਉਹਨਾਂ ਦੇ ਘਰ ਆਏ ਤੇ ਉਹਨਾਂ ਨੂੰ ਜਿਹੜੀ ਆ ਪ੍ਰਾਰਥਨਾ ਕੀਤੀ ਵੀ ਆਓ ਜੀ, ਤੇ ਉਹਨਾਂ ਨੇ ਗੱਦੀ ਜਿਹੜੀ ਸੀ ਆਪਦੀ ਮੁੜ ਕੇ ਸਾਂਭ ਲਈ। ਤੇ ਇਹ ਤਾਂ ਸਪਸ਼ਟ ਤੌਰ ਤੇ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਇਹ ਰੱਬ ਦਾ ਦੂਜਾ ਰੂਪ ਮੰਨਦੇ ਆ ਤੇ ਸੁਖਬੀਰ ਸਿੰਘ ਬਾਦਲ ਨੂੰ ਹੀ ਸਭ ਮੰਨ ਰਹੇ ਨੇ। ਸਿੱਖੀ ਦੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕੀ ਸਾਂਭਣੀ ਸੀ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਾਈਵੇਟ ਕੰਪਨੀ ਦੀ ਜਿਹੜੀ ਹੈ ਪ੍ਰਧਾਨਗੀ ਸਾਂਭਣ ਦੀ ਮਨਜ਼ੂਰੀ ਦੇ ਦਿੱਤੀ।
ਦੂਜੇ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਉਹਦੇ ਵਿੱਚ ਰਲੇਵਾਂ ਹੋ ਗਿਆ ਅਕਾਲੀ ਦਲ ਫਤਿਹ ਦਾ, ਇਕਜੁੱਟਤਾ ਹੋਈ ਹੈ, ਤੇ ਬਾਕੀ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਬਾਕੀ ਅਕਾਲੀ ਦਲ ਜਿਹੜੇ ਹੈਗੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਅਕਾਲੀ ਦਲ ਜਿਹੜਾ ਵਾਰਸੇ ਪੰਜਾਬ ਹੈ, ਉਹ ਲੋਕਾਂ ਦੇ ਸੰਗਤ ਦੇ ਦਿਲਾਂ ਦੀ ਧੜਕਣ ਹੈ, ਪਰੰਤੂ ਇਹ ਸਾਬਤ ਕਰਨਾ ਪਊਗਾ ਉਹਨਾਂ ਦੀ ਲੀਡਰਸ਼ਿਪ ਨੂੰ, ਸਰਦਾਰ ਤਰਸੇਮ ਸਿੰਘ ਨੂੰ, ਕਿ ਉਹ ਜਿਹੜਾ ਹੈ ਸਿੱਖ ਪੰਥ ਨੂੰ ਇਕੱਠਾ ਕਰਨ ਦੇ ਜਿਹੜੇ ਸਮਰੱਥ ਨੇ। ਮੈਂ ਸਮਝਦਾ ਵੀ ਉਹ ਸਮਰੱਥ ਨੇ, ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਨਾਲ ਇੱਕ ਕੋਟਰੀ ਚਿੰਬੜੀ ਹੋਈ ਹੈ ਤੇ ਉਹਨਾਂ ਤੋਂ ਜਿਹੜੇ ਆ ਫੈਸਲੇ ਪ੍ਰਭਾਵ ਪਾ ਕੇ ਕਰਵਾਏ ਜਾ ਰਹੇ ਨੇ, ਜਿਸ ਢੰਗ ਨਾਲ ਸਰਦਾਰ ਤਰਸੇਮ ਸਿੰਘ ਜਿਹੜੇ ਆ ਉਹਨਾਂ ਦੇ ਕੋਟਰੀ ਤੋਂ ਜਿਹੜੇ ਆ ਉਹਦੇ ਪ੍ਰਭਾਵ ਨਾਲ ਕੁਛ ਲੋਕ ਕਹਿੰਦੇ ਨੇ ਉਹ ਤੋਂ ਡਰ ਕੇ ਹੀ ਫੈਸਲੇ ਲਈ ਜਾਂਦੇ ਨੇ, ਤੇ ਉਹ ਫੈਸਲਿਆਂ ਦੇ ਵਿੱਚ ਅਜਿਹੇ ਲੋਕ ਮੂਹਰੇ ਕਰਤੇ ਜਿਨ੍ਹਾਂ ਤੇ ਉਹੀ ਆਰੋਪ ਲੱਗਦੇ ਨੇ ਜਿਹੜੇ ਕਿ ਬਾਦਲ ਦਲ ਦੇ ਬੰਦਿਆਂ ਤੇ ਲੱਗਦੇ ਸੀ ਜੇ। ਤੇ ਸਰਦਾਰ ਆਪਣਾ ਕਾਹਨ ਸਿੰਘ ਵਾਲਾ ਦਾ ਜਿਹੜਾ ਹੈ ਉਹਨਾਂ ਦੇ ਵਿੱਚ ਸ਼ਾਮਲ ਹੋਣਾ ਬਹੁਤ ਵਧੀਆ ਗੱਲ ਹੈ। ਸਰਦਾਰ ਕਾਹਨ ਸਿੰਘ ਵਾਲਾ ਵੀ ਇੱਕ ਚੰਗੇ ਨੇਤਾ ਨੇ, ਉਹਨਾਂ ਦਾ ਸਤਿਕਾਰ ਹੈ ਕੌਮ ਦੇ ਵਿੱਚ, ਸਰਦਾਰ ਤਰਸੇਮ ਸਿੰਘ ਦਾ ਵੀ ਬੜਾ ਸਤਿਕਾਰ ਹੈ। ਪਰੰਤੂ ਇੱਕ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਦੋਵੇਂ ਨੇਤਾਵਾਂ ਨੂੰ ਕਿ ਜਿਸ ਤਰ੍ਹਾਂ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਅਕਾਲੀ ਦਲ ਚੋਂ ਖਫਾ ਹੋ ਕੇ ਆਏ ਸੀ, ਉਹ ਗੌਰ ਨਾਲ ਦੇਖਣ ਕਿਤੇ ਉਹੀ ਹਾਲਾਤ ਜਿਹੜੇ ਆ ਉਹ ਅਕਾਲੀ ਦਲ ਵਾਰਸੇ ਪੰਜਾਬ 'ਚ ਪੈਦਾ ਤਾਂ ਨਹੀਂ ਹੋ ਰਹੇ, ਤੇ ਉਹੀ ਜੀ ਗੱਲ ਜਿਹੜੀ ਹੈਗੀ ਆ ਉਹ ਹੋ ਰਹੀ ਹੈ। ਇਹਦੇ ਲਈ ਇਸ ਨੂੰ ਬੜੇ ਧਿਆਨ ਨਾਲ ਦੇਖਣਾ ਪਵੇਗਾ। ਸਰਦਾਰ ਤਰਸੇਮ ਸਿੰਘ ਨੂੰ ਮੇਰੀ ਪੁਰਜੋਰ ਬੇਨਤੀ ਹੈ ਕਿ ਉਹ ਮਹਾਨ ਨੇਤਾ ਨੇ, ਮਹਾਂਪੁਰਸ਼ ਨੇ, ਪਰੰਤੂ ਉਹ ਜਿਹੜਾ ਹੈ ਫੈਸਲੇ ਲੈਣ ਦੇ ਵਿੱਚ ਆਜ਼ਾਦੀ ਮਹਿਸੂਸ ਕਰਨ, ਕਿਸੇ ਤੋਂ ਡਰ ਕੇ ਤੇ ਕਿਸੇ ਦੇ ਪ੍ਰਭਾਵ ਦੇ ਵਿੱਚ ਜਿਹੜਾ ਹੈ ਉਹ ਫੈਸਲੇ ਲੈਣੇ ਪੰਥ ਦੇ ਲਈ ਘਾਤਕ ਹੋਊਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਾਖ ਨੂੰ ਸੱਟ ਵੱਜੂਗੀ ਜੇ ਕੋਈ ਟੋਟਰੀ ਉਸ ਦੇ ਵਿੱਚ ਉਸੇ ਤਰ੍ਹਾਂ ਜਿਸ ਤਰ੍ਹਾਂ ਹੁਣ ਫੈਸਲੇ ਹੋ ਰਹੇ ਨੇ ਫੈਸਲੇ ਲੈਂਦੇ ਰਹਿਣਗੇ। ਸੋ ਇਹ ਫੈਸਲੇ ਲੈਣ ਲਈ ਜਿਹੜੇ ਹਨ ਕਈ ਬਹੁਤ ਵਧੀਆ ਜਿਹੜੇ ਨੇਤਾ ਹਨ ਇਸ ਦੇ ਵਿੱਚ ਆਪਣਾ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਕਿ ਉਸ ਦੇ ਵਿੱਚ ਜਿਹੜੇ ਹੈਗੇ ਆ ਵੱਡੇ ਵੱਡੇ ਨੇਤਾ ਜਿਨ੍ਹਾਂ ਨੇ ਵੱਡੀ ਉਸ ਦੇ ਵਿੱਚ ਕੁਰਬਾਨੀ ਕੀਤੀ ਹੈ। ਸਰਦਾਰ ਜਸਵਿੰਦਰ ਸਿੰਘ ਨੇ ਪਟਿਆਲੇ ਤੋਂ, ਉਹਨਾਂ ਨੇ 5 ਸਾਲ ਜਿਹੜਾ ਸੀ ਉਹਨਾਂ ਨੂੰ ਲੈ ਗਏ ਸੀ ਉੱਥੋਂ ਅਕਾਲ ਤਖਤ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਜ਼ਬਰਦਸਤੀ ਜੋਧਪੁਰ ਜੇਲ੍ਹ 'ਚ ਨਜ਼ਰਬੰਦ ਰੱਖਿਆ। ਇਹ ਜਿਹੇ ਜਿਹੜੇ ਵਿਅਕਤੀ ਨੇ ਇਹਨਾਂ ਨੂੰ ਮੂਹਰੇ ਰੱਖਣਾ ਬਹੁਤ ਜ਼ਰੂਰੀ ਹੈ, ਉਹ ਮਹਾਨ ਕੁਰਬਾਨੀ ਦੇ ਮਾਲਕ ਨੇ। ਤੋ ਜੇ ਸਰਦਾਰ ਜਸਵਿੰਦਰ ਸਿੰਘ ਵਰਗੇ ਬੰਦਿਆਂ ਨੂੰ ਵੀ ਪਾਰਟੀ ਦੇ ਵਿੱਚ ਯੋਗ ਸਥਾਨ ਦਿੱਤਾ ਜਾਊਗਾ, ਉਹਨਾਂ ਨੂੰ ਅਗਵਾਈ ਦਿੱਤੀ ਜਾਊਗੀ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਜਿਹੜੇ ਨੇ ਵੱਡੇ ਨੇਤਾ ਨੇ, ਮੇਰੇ ਬੜੇ ਸਤਿਕਾਰਯੋਗ ਨੇ, ਪਰੰਤੂ ਇਹ ਗੱਲਾਂ ਸੋਚ ਕੇ ਇਸ ਨੂੰ ਫੇਰ ਜਿਹੜਾ ਹੈਗਾ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਵਿੱਚ ਲਾਉਣਾ ਚਾਹੀਦਾ। ਜਦੋਂ ਕਿ ਇੱਥੇ ਜਿਹੜਾ ਸੀ ਟਿਕੈਤ ਸਾਹਿਬ, ਮਹਿੰਦਰ ਸਿੰਘ ਟਿਕੈਤ, ਜਦੋਂ ਉਹਨਾਂ ਨੇ ਕਿਸਾਨ ਯੂਨੀਅਨ ਬਣਾਈ ਸੀ, ਰਕੇਸ਼ ਟਿਕੈਤ ਉਹਨਾਂ ਦੇ ਪੁੱਤਰ ਨੇ ਇੱਕੋ ਇੱਕ ਹਿੰਦੁਸਤਾਨ ਦੀ ਜਿਹੜੀ ਕਿਸਾਨ ਯੂਨੀਅਨ ਬਣਾਈ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਹ ਜਿਹੜਾ ਕਿਸਾਨ ਅੰਦੋਲਨ ਹੈ ਇਹ ਪੰਜਾਬ ਦੇ ਵਿੱਚ ਲੜਿਆ ਜਾਊਗਾ। ਉਹ ਯੂਪੀ ਦੇ ਸਨ ਆਪਣਾ ਚੌਧਰੀ ਮਹਿੰਦਰ ਸਿੰਘ ਟਿਕੈਤ, ਪਰ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਜਿਹੜੀ ਸੀ ਜੋ ਹਮਾਇਤ ਕੀਤੀ ਸੀ, ਪ੍ਰੋੜਤਾ ਕੀਤੀ ਸੀ, ਪਰੰਤੂ ਇੱਥੋਂ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਨਿਸ਼ਾਨ ਸਾਹਿਬ ਦੇ ਖਿਲਾਫ ਹੀ ਬੋਲਣਾ ਸ਼ੁਰੂ ਕਰਤਾ, ਹੋਰ ਕਰਤਾ। ਸੋ ਇਸ ਨੂੰ ਜਿਹੜਾ ਹੈ ਸਿੱਖ ਲਹਿਰ ਤੋਂ ਪਾਸੇ ਨਹੀਂ ਕੀਤਾ ਜਾ ਸਕਦਾ, ਨਿਹੰਗ ਸਿੰਘਾਂ ਤੋਂ ਪਾਸੇ ਨਹੀਂ ਕੀਤਾ ਜਾ ਸਕਦਾ। ਬਾਬਾ ਬੁੱਢਾ ਦਲ ਦਾ ਸਮਰਥਨ ਵੀ ਜ਼ਰੂਰੀ ਹੈ, ਹੋਰ ਸਿੱਖ ਜਥੇਬੰਦੀਆਂ ਦਾ ਵੀ ਸਮਰਥਨ ਜ਼ਰੂਰੀ ਹੈ। ਇੱਕ ਜਿਹੜਾ ਹੈਗਾ ਆਪਣਾ ਸ਼੍ਰੀ ਗੁਰੂ ਰਵਿਦਾਸ ਜਿਹੜੀ ਹੈ ਇੱਕ ਦਲ ਬਣਿਆ ਹੁਣ, ਉਹ ਸਿੱਖੀ ਦਾ ਬੜਾ ਕੀ ਕਹਿੰਦੇ ਹਮਾਇਤ ਕਰ ਰਿਹਾ। ਉਹ ਹੁਸ਼ਿਆਰਪੁਰ ਤੋਂ ਲੈ ਕੇ ਜਿਹੜੀ ਇੱਥੇ ਆਪਣਾ ਸੀਗਾ ਹਿਮਾਚਲ ਪ੍ਰਦੇਸ਼ ਦੀ ਸਰਹੱਦ, ਉੱਥੋਂ ਤੱਕ ਉਹ ਮਾਰਚ ਵਿੱਚ ਵੀ ਹਿੱਸਾ ਲਿਆ। ਬੜੇ ਤਕੜੇ ਨੌਜਵਾਨ ਨੇ, ਸੂਝਵਾਨ ਨੇ, ਉਹਨਾਂ ਨੂੰ ਵੀ ਇਹ ਸਾਰੇ ਅੰਦੋਲਨ ਦੇ ਵਿੱਚ ਲੈਣਾ ਚਾਹੀਦਾ। ਤੇ ਇਹ ਜਿਹੜੀ ਹੈਗੀ ਹੈ ਸਾਰੀਆਂ ਜਾਤਾਂ ਦੀ ਤੇ ਸਾਰਿਆਂ ਦੀ ਰਲ ਕੇ ਇੱਕ ਖਾਲਸਾ ਪੰਥ ਦਾ ਇਤਿਹਾਸ ਬਣਾਉਣਾ ਚਾਹੀਦਾ, ਫਿਰ ਇਹ ਕਿਸਾਨ ਅੰਦੋਲਨ ਇੱਥੇ ਕਾਮਯਾਬ ਹੋਊਗਾ।
ਖਾਲਸਾ ਜੀ, ਕੁੱਲ ਮਿਲਾ ਕੇ ਹੁਣ ਤੱਕ ਭਗਵੰਤ ਮਾਨ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ ਜੇ ਦੇਖਿਆ ਜਾਵੇ, ਉਹਨਾਂ ਦੇ ਪੱਖ ਤੋਂ, ਉਹਨਾਂ ਦੀ ਰਾਜਨੀਤੀ ਤੋਂ ਦੇਖਿਆ ਜਾਵੇ ਤਾਂ ਬੜੀ ਕਾਮਯਾਬ ਹੈ।
ਜੀ।
ਮੇਰੇ ਪੱਖ ਤੋਂ ਜਿਹੜੀ ਹੈਗੀ ਹੈ, ਮੈਂ ਉਹਨਾਂ ਦੀ ਹਮਾਇਤ ਨਹੀਂ ਕਰ ਸਕਦਾ। ਉਹਨਾਂ ਦਾ ਜਿਹੜਾ ਹੈ ਮੈਂ ਘੋਰ ਵਿਰੋਧੀ ਹਾਂ, ਕਿਉਂਕਿ ਉਹ ਸਿੱਖੀ ਦੀ ਲਹਿਰ ਨੂੰ ਦੱਬਣ ਲਈ, ਸਿੱਖੀ ਦੀ ਲਹਿਰ ਨੂੰ ਖਤਮ ਕਰਨ ਲਈ ਤੇ ਪੰਜਾਬ ਦੇ ਵਿੱਚ ਧੜੇਬੰਦੀ ਪੈਦਾ ਕਰਕੇ ਉਹ ਜਿਹੜੇ ਹੈ ਕਿਸਾਨਾਂ ਦੇ ਖਿਲਾਫ ਭੜਕਾ ਕੇ ਤੇ ਸਿੱਖੀ ਦੇ ਖਿਲਾਫ ਭੜਕਾ ਕੇ 70% ਲੋਕਾਂ ਦੀ ਹਮਾਇਤ ਲੈ ਕੇ ਤੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੀ ਹੈਗੀ ਹੈ ਇੱਥੇ ਪੰਜਾਬ ਦੇ ਵਿੱਚ ਹਰਿਆਣੇ ਵਾਂਗੂ ਜਿੱਤਿਆ ਜਾਵੇ।
ਜੀ। ਜੀ।
ਸੋ ਕਾਰਗੁਜ਼ਾਰੀ ਉਹ ਖਾਲਸਾ ਪੰਥ ਲਈ ਨਿਰਾਸ਼ਾਜਨਕ ਨਹੀਂ, ਬੜੀ ਨਿੰਦਣਯੋਗ ਹੈ। ਖਾਲਸਾ ਪੰਥ ਪ੍ਰਤੀ ਜਿਹੜੀਆਂ ਉਹਨਾਂ ਨੇ ਬਣਾਈਆਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਖਾਲਸਾ ਜਿਹੜੀ ਵਹੀਰ ਚੱਲੀ ਸੀ ਉਸ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ। ਉਹਨਾਂ ਨੇ ਹਮੇਸ਼ਾ ਸਿੱਖੀ ਦਾ ਵਿਰੋਧ ਕੀਤਾ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਹਰ ਸਮੇਂ ਜਿਹੜਾ ਹੈ ਉਹ ਐਸਾ ਕੰਮ ਕਰਦੇ ਰਹੇ ਜਿਹਦੇ ਨਾਲ ਖਾਲਸਾ ਪੰਥ ਨੂੰ ਚੋਟ ਲੱਗੇ।
ਜੀ।
ਸੋ ਮੈਂ ਉਹਨਾਂ ਦਾ ਜਿਹੜਾ ਹੈ ਜਾਂ ਘੋਰ ਵਿਰੋਧੀ ਹਾਂ, ਪਰੰਤੂ ਉਹ ਆਪਣੇ ਤੌਰ ਤੇ ਤਾਂ ਕਾਮਯਾਬ ਨੇ। ਦੇਖੋ, ਸਾਰੀਆਂ ਜਿਮਨੀ ਚੋਣਾਂ ਜਿੱਤ ਲਈਆਂ, ਹੋਰ ਜਿੱਤ ਲਈਆਂ, ਹੁਣ ਵੀ ਉਹ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਧਿਰ ਨੇ ਤੇ ਉਹਨਾਂ ਨੂੰ ਹਰਾਉਣ ਦੇ ਲਈ ਇੱਕ ਹੋਰ ਮਜ਼ਬੂਤ ਧਿਰ ਬਣਾਉਣੀ ਪਊਗੀ।
ਜੀ।
ਪੰਥਕ ਰਾਜਨੀਤੀ ਅੱਜ ਪੰਜਾਬ ਦੇ ਵਿੱਚ ਕੋਈ ਨਹੀਂ ਹੋ ਰਹੀ। ਉਹਨਾਂ ਦੇ ਵਿਰੋਧ ਦੇ ਵਿੱਚ ਜੇ ਕੋਈ ਤਕੜੀ ਧਿਰ ਹੈ ਉਹ ਕਾਂਗਰਸ ਹੈ, ਜਿਹੜੀ ਆਪ ਸਿੱਖਾਂ ਦੀ ਦੁਸ਼ਮਣ ਹੈ।
ਤੇ ਜਿਹੜੀ ਉਸ ਦੇ ਲਈ ਇਹ ਜ਼ਰੂਰੀ ਹੈ ਕੰਮ ਕਿ ਜਿਹੜੀ ਹੈਗੀ ਇੱਕ ਪੰਥਕ ਰਾਜਨੀਤੀ ਚਲਾਈ ਜਾਵੇ, ਪੰਥਕ ਧਿਰ ਬਣਾਈ ਜਾਵੇ। ਸਾਰਿਆਂ ਦੀਆਂ ਨਜ਼ਰਾਂ ਸਰਦਾਰ ਤਰਸੇਮ ਸਿੰਘ ਵੱਲ ਨੇ ਤੇ ਸਰਦਾਰ ਤਰਸੇਮ ਸਿੰਘ ਨੂੰ ਜਿਹੜਾ ਹੈਗਾ ਬੜੀ ਸੂਝ-ਬੂਝ ਨਾਲ ਨਿਰਪੱਖ ਫੈਸਲੇ ਲੈਣੇ ਪੈਣਗੇ, ਕਿਤੇ ਉਹ ਗਲਤ ਪ੍ਰਭਾਵ 'ਚ ਨਾ ਰਹਿਣ ਕਿ ਪੰਥਕ ਲਹਿਰ ਚੱਲ ਪਈ ਤੇ 2027 ਦੇ ਵਿੱਚ ਚੋਣਾਂ ਦੇ ਵਿੱਚ ਸਾਰੇ ਉਮੀਦਵਾਰਾਂ ਨੇ ਜਿੱਤ ਜਾਣਾ। ਕਦੇ ਉਹ ਹਾਲਤ ਨਾ ਹੋਵੇ ਕਿ ਚੋਣ ਦੇ ਵਿੱਚ ਇੱਕ ਉਮੀਦਵਾਰ ਵੀ ਨਾ ਜਿੱਤੇ ਤੇ ਸਾਰਾ ਕੁਛ ਉਹ ਜਿਹੜੀ ਆ ਹਾਲਤ ਖਰਾਬ ਹੋ ਜੇ। ਮੇਰੀ ਹਮਦਰਦੀ ਸਰਦਾਰ ਤਰਸੇਮ ਸਿੰਘ ਨਾਲ ਹੈ, ਭਾਈ ਅੰਮ੍ਰਿਤਪਾਲ ਸਿੰਘ ਨਾਲ ਹੈ, ਪਰੰਤੂ ਬੜੀ ਸੂਝ-ਬੂਝ ਦੇ ਨਾਲ ਇਹ ਫੈਸਲੇ ਲੈਣੇ ਪੈਣਗੇ, ਗਲਤ ਭੁਲੇਖਿਆਂ ਵਿੱਚ ਨਹੀਂ ਰਹਿਣਾ ਚਾਹੀਦਾ।
ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ANB national TV ਰਾਹੀਂ ਬੜੇ ਖੁੱਲ੍ਹ ਕੇ ਆਪਣੇ ਵਿਚਾਰ ਰੱਖੇ ਨੇ। ਸਰਦਾਰ ਰਾਜਦੇਵ ਸਿੰਘ ਖਾਲਸਾ ਜੀ, ਤੁਹਾਡਾ ANB channel ਬਹੁਤ ਬਹੁਤ ਧੰਨਵਾਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।